ਅਸੀਂ ਜਥੇਦਾਰ ਜੀ ਦੇ ਘਰੇ ਖੜ੍ਹੇ ਆ, ਸਿੰਘ ਸਾਹਿਬ ਭਾਈ ਜਗਤਾਰ ਸਿੰਘ ਜੀ ਹਵਾਰਾ। ਬੜਾ ਮਾਣ ਮਹਿਸੂਸ ਹੁੰਦਾ ਹੈ। ਦੇਖੋ, ਜਿਵੇਂ ਵੱਡੀ ਇੱਕ ਆਮ ਕਹਾਵਤ ਆ ਵੀ ਭਗਤ ਸਿੰਘ ਤਾਂ ਪੈਦਾ ਹੋਵੇ, ਪਰ ਹੋਵੇ ਗੁਆਂਢੀਆਂ ਦੇ ਘਰੇ। ਦੇਖੋ, ਸਾਨੂੰ ਮਾਣ ਆ, ਅਸੀਂ ਮਾਣ ਹੀ ਕਰ ਸਕਦੇ ਹਾਂ ਵੀ ਸਾਡੀ ਕੌਮ 'ਚ ਬਹੁਤ ਯੋਧੇ ਹੋਏ ਆ, ਜਿਨ੍ਹਾਂ 'ਚੋਂ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਹਵਾਰਾ ਨੇ। ਪਰ ਅੱਜ ਉਸ ਘਰ 'ਚ ਖੜ੍ਹੇ ਆ ਜਿੱਥੇ ਜਗਤਾਰ ਸਿੰਘ ਹਵਾਰਾ ਛੋਟੇ ਹੁੰਦੇ ਜਾਂ ਜਵਾਨੀ 'ਚ ਰਹੇ ਆ, ਵਿਚਰੇ ਆ। ਯਾਰ, ਇਸ ਘਰ ਦਾ ਤਾਂ ਅੱਜ ਜੇ ਕਹੀਏ ਨਾ ਬੂਹਾ ਬੰਦ ਆ, ਪਰ ਉਸ ਨੌਜਵਾਨ ਨੇ ਕੌਮ ਦੇ ਕੌਮੀ ਘਰ ਬਣਾਉਣ ਲਈ, ਉਹਦਾ ਦਰਵਾਜ਼ਾ ਖੋਲ੍ਹਣ ਲਈ ਆਪਦੇ ਘਰ ਦਾ ਦਰਵਾਜ਼ਾ ਬੰਦ ਕਰ ਲਿਆ। ਅੱਜ ਬਿਰਧ ਮਾਤਾ ਕਈ ਸਾਲਾਂ ਬਾਅਦ ਘਰੇ ਆਏ ਆ। ਪਰ ਮੈਂ ਬੇਨਤੀ ਜ਼ਰੂਰ ਇਹ ਕਹੂੰਗਾ ਸੰਗਤ ਜੀ, ਇਸ ਵਾਰ ਲੋੜ ਆ ਕੌਮ ਨੂੰ, ਵੋਟਾਂ ਪੈਂਦੀਆਂ ਰਹਿਣਗੀਆਂ, MLA, MP ਬਣਦੇ ਰਹਿਣਗੇ, ਪਰ ਜਿਹੜੇ ਸਾਡੇ ਜਰਨੈਲ ਨੇ ਨਾ, ਜਿਹੜੇ ਸਾਡੇ ਯੋਧੇ ਆ, ਸਾਨੂੰ ਉਹਨਾਂ ਨਾਲ ਖੜ੍ਹਨ ਦੀ ਲੋੜ ਆ। ਅਸੀਂ ਤੁਹਾਨੂੰ ਥੋੜ੍ਹਾ ਜਿਹਾ ਆਲਾ ਦੁਆਲਾ ਘੁਮਾ ਦਿਓ ਜੀ। ਇਹ ਸਿੰਘ ਸਾਹਿਬ ਭਾਈ ਜਗਤਾਰ ਸਿੰਘ ਜੀ ਹਵਾਰਾ ਜੀ ਦਾ ਘਰ ਆ, ਉਹਨਾਂ ਦੀ ਜ਼ਮੀਨ ਆ ਇੱਥੇ ਆ, ਮਗਰ ਮੋਟਰ ਚੱਲਦੀ ਆ। ਔਰ ਪੁਰਾਣੇ ਪਸ਼ੂ ਰੱਖੇ ਹੁੰਦੇ ਸੀ, ਇੱਕ ਜ਼ਿਮੀਂਦਾਰ ਦਾ ਘਰ ਕਿੱਦਾਂ ਦਾ ਹੁੰਦਾ, ਪਰ ਅੱਜ ਉਹ ਸਾਰਾ ਬੰਦ ਹੋ ਗਿਆ। ਇਹ ਕਿਉਂ ਬੰਦ ਹੋਇਆ? ਜਗਤਾਰ ਸਿੰਘ ਹਵਾਰਾ ਕੋਈ ਨਿੱਜੀ ਮਸਲੇ ਲਈ ਨਹੀਂ ਘਰੋਂ ਗਿਆ। ਜਗਤਾਰ ਸਿੰਘ ਹਵਾਰਾ ਕੌਮੀ ਘਰ ਦੇ ਲਈ ਗਿਆ ਸੀ, ਜਿਹਨੂੰ ਸਮੇਂ ਦੀਆਂ ਹਕੂਮਤਾਂ ਜਾਂ ਸਾਡੇ ਵਿੱਚ ਜਿਹੜੇ ਗੱਦਾਰ ਨੇ ਉਹਨਾਂ ਨੂੰ ਨਹੀਂ ਪਸੰਦ ਸੀ ਤੇ ਉਹ ਉਹਨਾਂ ਦੇ ਅਗੇਂਸਟ ਸੀ। ਤੇ ਪਰ ਅਸੀਂ ਅੱਜ ਇੱਕ ਗੱਲ ਹੈਗੀ ਆ ਕਿ ਜਗਤਾਰ ਸਿੰਘ ਹਵਾਰਾ ਨੇ ਆਪਦੀ ਸਜ਼ਾ ਪੂਰੀ ਕਰ ਲਈ, ਪਰ ਭਾਰਤ ਦਾ ਸੰਵਿਧਾਨ ਜੋ ਕਹਿੰਦਾ ਹੈ, ਜਿਹੜਾ ਕਹਿੰਦਾ ਕਿ ਸਭ ਨੂੰ ਬਰਾਬਰ ਦੇ ਹੱਕ ਦਿੰਦੇ ਆ, ਤਾਂ ਅਸੀਂ ਉਸ ਸੰਵਿਧਾਨ ਦੇ ਜ਼ਰੀਏ ਸਿੰਘ ਸਾਹਿਬ ਨੂੰ ਬਾਹਰ ਵੀ ਲਿਆਉਣਾ। ਉਹ ਗੱਲ ਅਸੀਂ ਤੁਹਾਡੇ ਨਾਲ ਅੱਜ ਬੇਨਤੀ ਕਰਾਂਗੇ। ਕੁਝ ਸਿੰਘ ਜੁੜੇ ਆ, ਇਕੱਠੇ ਹੋਏ ਆ, ਕੁਝ ਅਸੀਂ ਆਪਸ ਵਿੱਚ ਵਿਚਾਰਾਂ ਕਰੀਆਂ ਨੇ, ਕੁਝ ਕਾਨੂੰਨੀ ਤੌਰ ਤੇ ਇਹ ਚੀਜ਼ ਹੈਗੀ ਆ ਤੇ ਉਹ ਤੁਹਾਡੇ ਨਾਲ ਸਿੰਘ ਸਾਹਿਬ ਵਿਚਾਰ ਕਰਨਗੇ। ਤੇ ਅਸੀਂ ਤੁਹਾਨੂੰ ਇੱਕ ਬੇਨਤੀ ਕਰਾਂਗੇ ਕਿ ਤੁਸੀਂ ਸਾਰੇ ਉਸ ਬੇਨਤੀ ਤੇ ਜ਼ਰੂਰ ਫੁੱਲ ਚੜ੍ਹਾਉਣੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਖੜ੍ਹੇ ਹਾਂ ਭਾਈ ਸਾਹਿਬ ਭਾਈ ਸਿੰਘ ਸਾਹਿਬ ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਘਰ, ਜਿਨ੍ਹਾਂ ਨੇ ਚੱਬੇ ਦੀ ਧਰਤੀ ਤੋਂ 8 ਲੱਖ ਦੇ ਇਕੱਠ ਨੇ ਜਥੇਦਾਰ ਬਣਾਇਆ ਸੀ। ਉਸ ਯੋਧੇ ਦੇ ਘਰ, ਉਸ ਦੇ 36 ਕੇਸ ਸੀ, 36 ਦੇ 36 ਕੇਸ ਬਰੀ ਹੋ ਚੁੱਕੇ ਹਨ, ਜਿਨ੍ਹਾਂ ਦੇ ਵਿੱਚ ਜੋ ਕਾਨੂੰਨੀ ਤੌਰ ਤੇ ਆ ਪਿਛਲੇ ਮਾਰਚ ਅਪ੍ਰੈਲ ਮਹੀਨੇ ਤੋਂ ਪਹਿਲਾਂ ਤੋਂ ਉਹ ਐਲੀਜੀਬਲ ਹੋਏ ਹਨ ਪਰੋਲ ਲੈਣ ਦੇ ਹੱਕ ਦੇ। ਉਹਨਾਂ ਦੇ ਮਾਤਾ ਜੀ USA ਤੋਂ ਆਏ ਹਨ, ਜਿਨ੍ਹਾਂ ਦੇ ਇਸ ਟਾਈਮ ਉਹ ਕੋਮਾ 'ਚ ਚੱਲਦੇ ਆ, ਜਿਹੜੇ ਬਿਮਾਰ ਪਏ ਹਨ ਇਸ ਟਾਈਮ ਬੈੱਡ ਤੇ। ਤੇ ਉਹਨਾਂ ਦੇ 36 ਐਲੀਜੀਬਲ ਹੋਏ ਹਨ, ਜਿਹੜੀ ਉਹਨਾਂ ਦੀ ਪਰੋਲ ਰਾਈਟ ਬਣਦਾ, ਉਹਨਾਂ ਦਾ ਹੱਕ ਬਣਦਾ ਪਰੋਲ ਲਈ। ਜਿਹੜੀ ਹਰੇਕ ਕੈਦੀ ਨੂੰ ਹੱਕ ਹੈਗਾ 44, ਇਸ ਫਸਲ ਦੇ ਮੌਕੇ 44 ਦਿਨ ਦੀ ਪਰੋਲ ਮਿਲਦੀ ਹੈ, ਉੱਦਾਂ 28 ਦਿਨ ਦੀ ਮਿਲਦੀ ਹੈ, 15 ਦਿਨ ਦੀ ਮੈਡੀਕਲ ਦੀ ਮਿਲਦੀ ਹੈ। ਜਿਹੜੀ ਜਥੇਦਾਰ ਸਾਹਿਬ ਨੂੰ 30 ਸਾਲ ਜੇਲ੍ਹ ਕੱਟਦਿਆਂ ਨੂੰ ਹੋ ਗਏ ਆ, ਉਹ ਉਹਨਾਂ ਦੀ ਪਰੋਲ ਬਣਦੀ ਹੈ। ਪਰੋਲ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਉਹਨਾਂ ਨੂੰ ਪਰੋਲ ਦੇਣੀ ਚਾਹੀਦੀ ਹੈ। ਉਹਦੇ ਲਈ ਮੈਂ ਖੁਦ ਪਿਛਲੇ ਤਕਰੀਬਨ 1-2 ਮਹੀਨਿਆਂ ਤੋਂ ਆਪਣੇ ਇਲਾਕੇ ਦੇ ਪਿੰਡ ਜਿਹੜੇ ਖਮਾਣੋ ਥਾਣੇ ਦੇ ਏਰੀਏ ਦੇ ਪਿੰਡ ਪੈਂਦੇ ਆ, ਉਹਨਾਂ ਤੋਂ ਮਤੇ ਲਏ ਹਨ। 65 ਤੋਂ 70 ਪਿੰਡਾਂ ਦੇ ਮਤੇ ਪਵਾਏ ਹਨ ਤੇ ਪੰਜਾਬ ਦੇ ਵਿੱਚ 12,800 ਕੁਛ ਪਿੰਡ ਹੈ। ਮੇਰੀ ਸੰਗਤ ਨੂੰ ਇਹੀ ਬੇਨਤੀ ਹੈ, ਜਿੰਨੀਆਂ ਵੀ ਸੰਗਤਾਂ ਹਨ ਉਹ ਆਪਣੇ ਆਪਣੇ ਇਲਾਕੇ ਚੋਂ ਜਿੱਥੇ ਵੀ ਹੈਗੀਆਂ, ਉਹ ਸਾਰੇ ਆਪਣੇ ਇਲਾਕੇ, ਆਪਣੇ ਜ਼ਿਲ੍ਹਿਆਂ ਤੋਂ, ਤਹਿਸੀਲਾਂ ਤੋਂ ਇਹਨਾਂ ਦੇ ਪੰਚਾਇਤੀ ਮਤੇ ਪਵਾ ਕੇ ਜਥੇਦਾਰ ਦੇ ਹੱਕ ਦੇ ਵਿੱਚ ਪਰੋਲ ਦੇ ਸੰਬੰਧ ਵਿੱਚ ਮਤੇ ਪਾਉਣੇ ਚਾਹੀਦੇ ਹਨ, ਤਾਂ ਜੋ ਕਿ ਆਪਾਂ ਸਰਕਾਰ ਦੇ ਇਹ ਰੱਖ ਸਕੀਏ ਵੀ ਇੰਨੀਆਂ ਪੰਚਾਇਤਾਂ ਸਾਨੂੰ ਮਤੇ ਪਾਏ ਆ। ਉਹਦੇ ਲਈ ਸਾਡੀ ਹਰੇਕ ਨੂੰ ਬੇਨਤੀ ਹੈ ਵੀ ਆਪੋ ਆਪਣੇ ਇਲਾਕਿਆਂ ਦੇ ਵਿੱਚ ਮਤੇ ਪਵਾ ਕੇ ਤਾਂ ਦਿੱਤੇ ਜਾਣ। ਜੋ ਵੀ ਮਤਿਆਂ ਦੀ ਕਾਪੀ ਹੈ ਸਾਨੂੰ ਭੇਜੀ ਜਾਵੇ, ਤਾਂ ਜੋ ਕਿ ਅਸੀਂ ਆਪਣੇ ਵਕੀਲਾਂ ਨੂੰ, ਸਾਹਿਬਾਨਾਂ ਨੂੰ ਦੇ ਸਕੀਏ, ਆਪਣੇ ਸਰਕਾਰ ਦੇ ਵਿੱਚ ਇਹਦਾ ਪੱਖ ਰੱਖ ਸਕੀਏ। 30 ਸਾਲ ਹੋ ਗਏ ਨੇ ਜਿਹੜੇ ਜਦੋਂ ਸੌਦਾ ਸਾਧ ਨੂੰ ਪਰੋਲ ਮਿਲ ਸਕਦੀ ਹੈ, ਪਰ ਤੁਲਨਾ ਤਾਂ ਨਹੀਂ ਬਣਦੀ ਸਾਡੇ ਉਸ ਦੇ ਨਾਲ ਕਰਨ ਦੀ। ਉਸ ਸਾਧ ਨੂੰ ਪਰੋਲਾਂ ਦਿੰਦੀਆਂ, ਸਾਨੂੰ ਕਾਨੂੰਨ ਹੋਰ ਹੈ, ਉਹਨਾਂ ਲਈ ਹੋਰ ਹੈ। ਜੇ ਕਾਨੂੰਨ ਚਾਹੁੰਦਾ ਹੈ, ਕਾਨੂੰਨ ਸੰਵਿਧਾਨ ਦੇ ਮੁਤਾਬਕ ਸਾਡੀ ਪਰੋਲ ਬਣਦੀ ਹੈ, ਜੇਲ੍ਹ ਮੈਨੂਅਲ ਦੇ ਮੁਤਾਬਕ ਸਾਡੀ ਪਰੋਲਾਂ ਬਣਦੀਆਂ, ਤਾਂ ਮਾਤਾ ਇਸ ਟਾਈਮ ਕੋਮਾ ਦੇ ਵਿੱਚ ਪਈ ਹੈ, ਆਪਣੇ ਪੁੱਤ ਨੂੰ ਉਡੀਕਦੀ ਹੈ। ਘਰ ਛੱਡਿਆਂ ਨੂੰ 34-35 ਸਾਲ ਹੋ ਗਏ ਨੇ ਜਥੇਦਾਰ ਸਾਹਿਬ ਨੂੰ। ਤੇ ਇਸ ਕਰਕੇ ਸਾਡੀ ਸਰਕਾਰ ਨੂੰ ਪੁਰਜ਼ੋਰ ਅਪੀਲ ਹੈ, ਸੈਂਟਰ ਸਰਕਾਰ ਨੂੰ ਵੀ ਤੇ ਪੰਜਾਬ ਸਰਕਾਰ ਨੂੰ, ਤੇ ਮਾਤਾ ਦੇ ਪੁੱਤ ਦਾ ਮਿਲਾਪ ਕਰਾਇਆ ਜਾਵੇ, ਉਹਨਾਂ ਨੂੰ ਪਰੋਲ ਦਿੱਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।